ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ Sony_mation ਚੈਨਲ ਤੋਂ। ਅੱਜ ਦਾ ਆਪਣਾ ਟੌਪਿਕ ਹੈ J Form ਦਾ। ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਕਿ J Form ਦੀ ਲੋੜ ਕਿਉਂ ਪੈਂਦੀ ਹੈ ਤੇ ਕਿੱਥੇ ਪੈਂਦੀ ਹੈ। ਹੁਣ ਕਈ ਵਾਰ ਬੈਂਕ ਆਪਣੇ ਤੋਂ J Form ਮੰਗ ਲੈਂਦੇ ਆ ਕਿ ਤੁਹਾਨੂੰ ਆਪਾਂ ਸਬਸਿਡੀ ਪ੍ਰੋਵਾਈਡ ਕਰ ਦਾਂਗੇ, ਤਾਂ J Form ਆਪਾਂ ਨੂੰ ਚਾਹੀਦੇ ਹੁੰਦੇ ਉਹਦੇ ਵਿੱਚ, ਜਾਂ ਕਿਤੇ ਆਪਣੀ ਫਾਈਲ ਕਿਤੇ ਕਿਸੇ ਵੀ ਕੰਟਰੀ ਦੇ ਲਈ ਅਪਲਾਈ ਕੀਤੀ ਹੁੰਦੀ ਹੈ ਤਾਂ ਏਜੰਟ ਆਪਣੇ ਤੋਂ J Form ਮੰਗ ਲੈਂਦੇ ਆ ਕਿ ਤੁਹਾਡੀ ਆਪਾਂ ਐਗਰੀਕਲਚਰ ਇਨਕਮ ਸ਼ੋ ਕਰਨੀ ਹੈ ਤੇ ਤੁਹਾਨੂੰ J Form provide ਕਰੋ। ਹੁਣ J Form Download ਕਰਨ ਦੇ ਲਈ ਕੀ ਕਰਨਾ ਹੈਗਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹੋ। ਮੈਂ ਤੁਹਾਨੂੰ ਦੱਸਾਂਗਾ ਅੱਜ ਕਿ ਤੁਸੀਂ J Form ਨੂੰ ਆਪਣੇ ਮੋਬਾਈਲ ਦੇ ਉੱਪਰ ਜਾਂ ਆਪਣੇ ਲੈਪਟਾਪ ਦੇ ਉੱਪਰ ਆਨਲਾਈਨ ਕਿਵੇਂ ਡਾਊਨਲੋਡ ਕਰ ਸਕਦੇ ਹੋ। ਬਹੁਤ ਆਸਾਨ ਜਿਹਾ ਤਰੀਕਾ, ਵੀਡੀਓ ਦੇ ਵਿੱਚ ਬਣੇ ਰਹੋ ਦੋਸਤੋ। ਤਾਂ J Form ਦੇ ਵਿੱਚ ਤੁਹਾਨੂੰ ਕੀ ਕੀ ਡਿਟੇਲਸ ਪ੍ਰੋਵਾਈਡ ਹੋਣਗੀਆਂ? ਸਭ ਤੋਂ ਪਹਿਲਾਂ J Form ਦੇ ਵਿੱਚ ਤੁਹਾਡਾ ਉੱਪਰ ਮਾਰਕੀਟ ਕਮੇਟੀ ਦਾ ਨੇਮ ਲਿਖਿਆ ਹੋਏਗਾ ਤੁਹਾਡੀ ਦਾ, ਤੇ J Form ਵੇਰਵਾ, ਆੜ੍ਹਤੀਏ ਦਾ ਨਾਮ ਵਗੈਰਾ, ਵਿਕਰੇਤਾ, ਖਰੀਦਦਾਰ, ਠੀਕ ਹੈ, ਜਿਹਨੇ ਵੇਚੀ ਹੈ, ਜਿਹਨੇ ਖਰੀਦੀ ਹੈ ਤੇ ਕਿੰਨੇ ਦੀ ਖਰੀਦੀ ਹੈ, ਕਿੰਨੇ ਕੁਆਂਟਲ ਖਰੀਦੀ ਹੈ, ਸਾਰੀ ਡਿਟੇਲ ਇਹਦੇ ਵਿੱਚ J Form 'ਚ ਦਿੱਤੀ ਹੋਏਗੀ ਤੇ ਤੁਹਾਨੂੰ ਕਿੰਨੀ ਪੇਮੈਂਟ ਆਈ ਹੈ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਉਹ ਨੰਬਰ ਹੋਣਾ ਬਹੁਤ ਜ਼ਰੂਰੀ ਹੈ ਜਿਹੜੇ ਨੰਬਰ ਤੇ ਤੁਹਾਡੇ ਡਿਟੇਲਸ ਆਉਂਦੀ ਹੈ, ਤੁਹਾਨੂੰ ਮੈਸੇਜ ਆਉਂਦਾ ਹੈ ਕਿ ਤੁਹਾਡੀ ਪੇਮੈਂਟ ਕਿੰਨੀ ਰਿਸੀਵ ਹੋ ਚੁੱਕੀ ਹੈ। ਜੇ ਤੁਹਾਡੇ ਤੋਂ ਕੋਈ ਬੈਂਕ ਜਾਂ ਕੋਈ ਏਜੰਟ ਤੁਹਾਡੇ ਤੋਂ J Form ਮੰਗਦਾ, ਤੁਸੀਂ ਆਸਾਨੀ ਨਾਲ ਆਪਣੇ ਮੋਬਾਈਲ ਤੋਂ ਹੀ ਉਸ ਨੂੰ ਡਾਊਨਲੋਡ ਕਰਕੇ ਪ੍ਰੋਵਾਈਡ ਕਰ ਸਕਦੇ ਹੋ। ਉਹ ਬਿਲਕੁਲ ਵੈਲਿਡ ਹੁੰਦੇ ਨੇਗੇ ਤੇ ਬਿਲਕੁਲ ਸਹੀ ਹੁੰਦੇ ਨੇਗੇ। ਤਾਂ ਆਓ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਇਸ ਵੀਡੀਓ ਵਿੱਚ ਆਪਾਂ ਸਿੱਖਾਂਗੇ ਕਿ ਤੁਸੀਂ J Form ਨੂੰ ਆਨਲਾਈਨ ਡਾਊਨਲੋਡ ਕਿਵੇਂ ਕਰ ਸਕਦੇ ਹੋ, ਕਿਸ ਵੈਬਸਾਈਟ ਦੇ ਉੱਤੇ ਜਾਣਾ। ਜਿਹੜੀ ਵੈਬਸਾਈਟ ਦਾ ਉਸ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਓ ਦੇਖਦੇ ਹਾਂ ਕਿ ਤੁਸੀਂ J Form ਨੂੰ ਆਨਲਾਈਨ ਕਿਵੇਂ ਡਾਊਨਲੋਡ ਕਰ ਸਕਦੇ ਹੋ ਸਟੈਪ ਬਾਏ ਸਟੈਪ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ google dot com open ਕਰ ਲੈਣਾ ਹੈ। ਇੱਥੇ ਤੁਸੀਂ ਟਾਈਪ ਕਰਨਾ ਹੈ Punjab Mandi Board. Punjab Mandi Board type ਕਰਨ ਤੋਂ ਬਾਅਦ ਤੁਸੀਂ ਇਸ ਨੂੰ ਸਰਚ ਕਰ ਦੇਣਾ ਹੈ। ਸਰਚ ਕਰਨ ਤੋਂ ਬਾਅਦ ਜਿਹੜੀ ਸਭ ਤੋਂ ਪਹਿਲੀ ਉੱਪਰਲੀ ਵੈਬਸਾਈਟ ਆਏਗੀ Emandikaran, ਤੁਸੀਂ ਇਸ ਤੇ ਕਲਿੱਕ ਕਰ ਦੇਣਾ ਹੈ ਤੇ ਇਸ ਨੂੰ ਓਪਨ ਕਰ ਲੈਣਾ ਹੈ। ਇਸ ਤਰ੍ਹਾਂ ਤੁਹਾਡੇ ਅੱਗੇ ਵੈਬਸਾਈਟ ਨਜ਼ਰ ਆਏਗੀ। ਇਸ ਵਿੱਚ ਤੁਹਾਨੂੰ ਇੱਕ ਆਪਸ਼ਨ ਆਏਗੀ ਡਾਊਨਲੋਡ ਫਾਰਮਰ J Form, ਇਸ ਤੇ ਤੁਸੀਂ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦੀ ਵੈਬਸਾਈਟ ਨਜ਼ਰ ਆਏਗੀ। ਇੱਥੇ ਤੁਸੀਂ ਆਪਣਾ ਉਹ ਵਾਲਾ ਮੋਬਾਈਲ ਨੰਬਰ ਟਾਈਪ ਕਰਨਾ ਹੈ ਦੋਸਤੋ, ਜੋ ਤੁਹਾ ਜਿਸ ਦੇ ਉੱਪਰ ਤੁਹਾਨੂੰ ਐਸ ਐਮ ਐਸ ਆਉਂਦੇ ਹਨ ਤੁਹਾਡੀ ਪੇਮੈਂਟ ਦੇ ਰਿਗਾਰਡਿੰਗ। ਮੋਬਾਈਲ ਨੰਬਰ ਟਾਈਪ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਨੰਬਰ 'ਤੇ ਇੱਕ ਓ ਟੀ ਪੀ ਆਏਗਾ, ਉਹ ਓ ਟੀ ਪੀ ਤੁਸੀਂ ਇੱਥੇ ਫਿਲ ਕਰ ਦੇਣਾ ਹੈ। ਫਿਲ ਕਰਨ ਤੋਂ ਬਾਅਦ ਤੁਸੀਂ ਸਰਚ ਦੇ ਉੱਤੇ ਕਲਿੱਕ ਕਰ ਦੇਣਾ ਹੈ।
ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਤੁਹਾਡੇ J Form ਦੀ ਡਿਟੇਲਸ ਮਿਲ ਜਾਵੇਗੀ। ਇਹ ਇਨਫੋਰਮੇਸ਼ਨ ਮੈਂ ਬਲਰ ਇਸ ਲਈ ਕੀਤੀ ਕਿਉਂਕਿ ਦੋਸਤੋ, ਇਹ ਵੀ ਮੇਰੇ ਇੱਕ ਫਰੈਂਡ ਦੇ J Form ਹੈ ਜੋ ਆਪਾਂ ਇਸ ਵੀਡੀਓ ਦੇ ਲਈ ਯੂਜ਼ ਕਰ ਰਹੇ ਹਾਂ। ਇਸ ਤਰ੍ਹਾਂ ਤਰੀਕੇ ਨਾਲ ਤੁਹਾਡਾ J Form ਹੈ ਜਿਹੜਾ ਓਪਨ ਹੋ ਜਾਵੇਗਾ। ਸਾਰੀ ਇਨਫੋਰਮੇਸ਼ਨ ਦਿੱਤੀ ਹੋਏਗੀ ਤੁਹਾਡੇ J Form ਦੇ ਉੱਪਰ। ਤੁਸੀਂ ਇਸ ਨੂੰ ਡਾਊਨਲੋਡ ਵੀ ਕਰ ਸਕਦੇ ਹੋ ਤੇ ਇਸ ਨੂੰ ਪ੍ਰਿੰਟ ਵੀ ਕਰ ਸਕਦੇ ਹੋ। ਇਸ J Form ਦੇ ਉੱਪਰ ਵਾਲੇ ਕੋਰਨਰ ਦੇ ਵਿੱਚ ਤੁਹਾਨੂੰ ਪ੍ਰਿੰਟ ਦਾ ਇੱਕ ਆਪਸ਼ਨ ਨਜ਼ਰ ਆਏਗਾ ਤੇ ਇਸ ਤੇ ਕਲਿੱਕ ਕਰੋਗੇ ਤੁਸੀਂ। ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਤੁਸੀਂ ਉਸ ਨੂੰ ਸੇਵ ਐਜ਼ ਪੀ ਡੀ ਐਫ ਵੀ ਕਰ ਸਕਦੇ ਹੋ ਅਤੇ ਪ੍ਰਿੰਟ ਵੀ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਹਾਡਾ ਜਿਹੜਾ J Form ਆ ਡਾਊਨਲੋਡ ਹੋ ਜਾਏਗਾ।
ਹਾਂਜੀ ਦੋਸਤੋ, ਇਸ ਤਰੀਕੇ ਨਾਲ ਤੁਸੀਂ ਜਿਹੜੇ J Form ਹੈਗੇ ਆ ਉਹਨਾਂ ਨੂੰ ਤੁਸੀਂ ਆਨਲਾਈਨ ਡਾਊਨਲੋਡ ਕਰ ਸਕਦੇ ਹੋ। ਕਿਉਂ ਜੇਕਰ ਤੁਹਾਨੂੰ ਬੈਂਕ ਦੇ ਵਿੱਚ ਜਾਂ ਕੋਈ ਏਜੰਟ ਤੁਹਾਡੇ ਤੋਂ J Form ਮੰਗਦਾ, ਤੁਸੀਂ ਆਸਾਨੀ ਨਾਲ ਆਪਣੇ ਮੋਬਾਈਲ ਦੇ ਉੱਪਰ ਜਾਂ ਆਪਣੇ ਲੈਪਟਾਪ ਦੇ ਉੱਪਰ ਉਸ ਨੂੰ ਡਾਊਨਲੋਡ ਕਰਕੇ ਪ੍ਰੋਵਾਈਡ ਕਰਵਾ ਸਕਦੇ ਹੋ। ਇਸੇ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much.